ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ chocolate ice cream. ਇਹ chocolate ice cream ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ chocolate ice cream ਬਣਾ ਕੇ ਤਿਆਰ ਕੀਤੀ। ਤੇ ਆਈਸਕ੍ਰੀਮ ਬਹੁਤ ਹੀ ਸੌਫਟ ਤੇ ਸਪੌਂਚੀ ਬਣ ਕੇ ਤਿਆਰ ਹੋਈ ਆ। 1 ਲੀਟਰ ਦੁੱਧ ਲਿਆ। ਦੁੱਧ ਨੂੰ ਅਸੀਂ ਗੈਸ ਦੇ ਉੱਪਰ ਰੱਖਿਆ ਵਾ, 15-20 ਮਿੰਟ ਹੋ ਗਏ ਆ। ਦੁੱਧ ਨੂੰ ਅਸੀਂ ਕਾੜ੍ਹ ਕਾੜ੍ਹ ਕੇ ਸੰਘਣਾ ਕਰਾਂਗੇ, ਜਦੋਂ ਤੱਕ ਇਹ ਦੁੱਧ ਅੱਧਾ ਨਹੀਂ ਰਹਿ ਜਾਂਦਾ। ਜਿਹੜੀ ਇਹਦੇ ਉੱਪਰ ਮਲਾਈ ਆਉਣੀ ਆ, ਉਹਨੂੰ ਵੀ ਅਸੀਂ ਨਾਲ ਨਾਲ ਹੀ ਕੜਛੀ ਦੇ ਨਾਲ ਇਹਦੇ ਵਿੱਚ ਮਿਕਸ ਕਰ ਦੇਵਾਂਗੇ। 2-3 ਚਮਚੇ ਇਹਦੇ ਵਿੱਚ ਖੰਡ ਦੇ ਪਾਵਾਂਗੇ। ਇਹਨੂੰ ਖੰਡ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। 10-15 ਮਿੰਟ ਇਹਨੂੰ ਅਸੀਂ ਦੁੱਧ ਨੂੰ ਹੋਰ ਗਾੜ੍ਹਾ ਕਰਾਂਗੇ। ਥੋੜ੍ਹਾ ਜਿਹਾ ਅਸੀਂ ਦੁੱਧ ਵਿੱਚੋਂ ਅਲੱਗ ਕੱਢ ਲਿਆ ਸੀ, ਇਹਨੂੰ ਅਸੀਂ ਠੰਡਾ ਕਰਾਂਗੇ। ਅਸੀਂ ਚਾਕਲੇਟ ਵਾਲੀ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇੱਕ ਚਮਚਾ ਭਰ ਕੇ ਕੋਕੋ ਪਾਊਡਰ ਦਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਜੇਕਰ ਜ਼ਰੂਰਤ ਪਵੇ ਥੋੜ੍ਹਾ ਹੋਰ ਸਾਨੂੰ ਕੋਕੋ ਪਾਊਡਰ ਪਾਉਣ ਦੀ, ਤਾਂ ਅਸੀਂ ਇੱਕ ਚਮਚਾ ਹੋਰ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਕ ਚਮਚਾ ਕਸਟਰਡ ਪਾਊਡਰ, ਇਹਨੂੰ ਵੀ ਅਸੀਂ ਨਾਲ ਹੀ ਮਿਕਸ ਕਰ ਲਾਂਗੇ ਠੰਡੇ ਦੁੱਧ ਦੇ ਵਿੱਚ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਦੁੱਧ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੋਕੋ ਪਾਊਡਰ ਤੇ ਕਸਟਰਡ ਪਾਊਡਰ ਜਿਹੜਾ ਅਸੀਂ ਮਿਕਸ ਕੀਤਾ ਸੀ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਲੈਂਦੇ ਹਾਂ ਤੇ ਨਾਲ ਨਾਲ ਹੀ ਅਸੀਂ ਇਹਨੂੰ ਚਲਾਵਾਂਗੇ। ਗੁਠਲੀ ਨਹੀਂ ਬਣਨ ਦੇਣੀ ਇਹਦੇ ਵਿੱਚ। ਸਾਰੇ ਮਿਕਸਚਰ ਨੂੰ ਵਿੱਚ ਪਾ ਲੈਂਦੇ ਹਾਂ। ਇਹਨੂੰ ਅਸੀਂ ਉਦੋਂ ਤੱਕ ਮਿਕਸ ਕਰਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਗਾੜ੍ਹਾ ਨਹੀਂ ਹੋ ਜਾਂਦਾ। ਲਗਾਤਾਰ ਚਲਾਉਂਦੇ ਰਵਾਂਗੇ ਕਿ ਗੁਠਲੀ ਨਾ ਕੋਈ ਬਣੇ। ਥੋੜ੍ਹੀ ਜਿਹੀ ਅਸੀਂ ਚਾਕਲੇਟ ਲਈ ਆ, ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਚਾਕਲੇਟ ਨੇ ਵਿੱਚ ਦੁੱਧ ਦੇ ਮੈਲਟ ਹੋ ਜਾਣਾ। ਥੋੜ੍ਹੀ ਦੇਰ ਅਸੀਂ ਇਹਨੂੰ ਚਲਾਉਂਦੇ ਰਹਾਂਗੇ। ਇਹਨੂੰ ਪਕਾਉਂਦਿਆਂ ਨੂੰ 15-20 ਮਿੰਟ ਹੋ ਗਏ ਆ। ਇਹ ਅੱਗੇ ਨਾਲੋਂ ਕਾਫੀ ਗਾੜ੍ਹਾ ਹੋ ਗਿਆ ਘੋਲ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਠੰਡਾ ਹੋਣ ਦਿੰਦੇ ਹਾਂ। ਕਾਫੀ ਗਾੜ੍ਹਾ ਹੋ ਗਿਆ ਵਾ, ਚੈੱਕ ਕਰ ਲੈਂਦੇ ਆ। ਤੁਸੀਂ ਵੇਖ ਸਕਦੇ ਜੇ ਪਿਛਲੀ ਸਾਈਡ ਤੇ ਕੜਛੀ ਦੇ ਬਹੁਤ ਹੀ ਡਾਰਕ ਲਾਈਨ ਬਣ ਰਹੀ ਆ। ਇਸ ਤੋਂ ਜ਼ਿਆਦਾ ਨਹੀਂ ਅਸੀਂ ਪਕਾਵਾਂਗੇ ਤੇ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨੂੰ ਠੰਡਾ ਹੋਣ ਦਿੰਦੇ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰ ਲਿਆ ਵਾ। ਹੁਣ ਅਸੀਂ ਇੱਕ ਮਿਕਸੀ ਦਾ ਕੱਪ ਲੈ ਲੈਂਦੇ ਆ, ਇਹਦੇ ਵਿੱਚ ਇਹਨੂੰ ਸਾਰੇ ਨੂੰ ਪਾ ਲੈਂਦੇ ਆ। ਇਹਨੂੰ ਅਸੀਂ ਠੰਡਾ ਕਰਕੇ ਮਿਕਸੀ ਦੇ ਕੱਪ ਵਿੱਚ ਪਾ ਲਿਆ ਵਾ। ਹੁਣ ਅਸੀਂ ਥੋੜ੍ਹੀ ਜਿਹੀ ਮਲਾਈ ਪਾ ਲਾਂਗੇ। ਮਲਾਈ ਅਸੀਂ ਤਾਜ਼ੀ ਲਈ ਹੈ। ਫਰੈਸ਼ ਕਰੀਮ ਪਾਵਾਂਗੇ 2-3 ਚਮਚੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਚਲਾ ਕੇ ਤੇ ਗ੍ਰਾਈਂਡ ਕਰ ਲੈਂਦੇ ਹਾਂ। ਮਿਕਸੀ ਦੇ ਕੱਪ ਨੂੰ ਅਸੀਂ ਚੰਗੀ ਤਰ੍ਹਾਂ ਘੁਮਾ ਕੇ ਇਹਨੂੰ ਇੱਕਦਮ ਸਮੂਥ ਕਰ ਲਿਆ ਸੀ। ਹੁਣ ਅਸੀਂ ਏਅਰ ਟਾਈਟ ਇੱਕ ਕੰਟੇਨਰ ਲਿਆ ਵਾ, ਇਹਦੇ ਵਿੱਚ ਇਹਨੂੰ ਪਾ ਦਾਂਗੇ।
ਆਈਸਕ੍ਰੀਮ ਦੇ ਮਿਕਸਚਰ ਨੂੰ ਅਸੀਂ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਲਿਆ ਵਾ। ਆਈਸਕ੍ਰੀਮ ਮਿਕਸਚਰ ਨੂੰ ਪਾ ਲਿਆ ਵਾ। ਥੋੜ੍ਹੀ ਜਿਹੀ ਚਾਕਲੇਟ ਲਵਾਂਗੇ, ਉਹਦੇ ਅਸੀਂ ਬਰੀਕ ਟੁਕੜੇ ਕਰ ਲਏ ਸੀ, ਇਹਨਾਂ ਦੇ ਇਹਦੇ ਉੱਪਰ ਪਾ ਲੈਂਦੇ ਆ। ਉੱਪਰੋਂ ਅਸੀਂ ਇਹਨੂੰ ਕਵਰ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਬਰਫ਼ ਨਾ ਜੰਮੇ। ਚੰਗੀ ਤਰ੍ਹਾਂ ਅਸੀਂ ਇਹਨੂੰ ਉੱਪਰੋਂ ਕਵਰ ਕਰ ਲਿਆ। ਹੁਣ ਅਸੀਂ ਇਹਨੂੰ ਬੰਦ ਕਰ ਲੈਂਦੇ ਹਾਂ। ਬੰਦ ਕਰਕੇ ਇਹਨੂੰ ਅਸੀਂ ਫਰੀਜ਼ਰ ਦੇ ਵਿੱਚ ਰੱਖਾਂਗੇ 6-7 ਘੰਟਿਆਂ ਦੇ ਲਈ। ਚਾਕਲੇਟ ਆਈਸਕ੍ਰੀਮ ਨੂੰ ਚੈੱਕ ਕਰ ਲੈਂਦੇ ਆ। ਇਹਨੂੰ ਅਸੀਂ 7-8 ਘੰਟਿਆਂ ਲਈ ਫਰੀਜ਼ਰ ਦੇ ਵਿੱਚ ਰੱਖਿਆ ਸੀ। ਆਈਸਕ੍ਰੀਮ ਬਹੁਤ ਹੀ ਵਧੀਆ ਜੰਮ ਕੇ ਤਿਆਰ ਹੋਈ ਹੈ, ਬਹੁਤ ਹੀ ਸੌਫਟ ਹੈ। ਚਾਕਲੇਟ ਆਈਸਕ੍ਰੀਮ ਬਹੁਤ ਹੀ ਸੌਫਟ ਤੇ ਫਲੱਫੀ ਬਣ ਕੇ ਤਿਆਰ ਹੋਈ। ਇਹਨੂੰ ਅਸੀਂ ਇੱਕ ਬਾਉਲ ਵਿੱਚ ਪਾ ਲੈਂਦੇ ਹਾਂ। ਖਾਣ 'ਚ ਵੀ ਇਹ ਬਹੁਤ ਹੀ ਟੇਸਟੀ ਬਣੀ ਹੈ। ਬਹੁਤ ਹੀ ਸੌਫਟ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਚਾਕਲੇਟ ਆਈਸਕ੍ਰੀਮ ਬਣਾ ਕੇ ਅਸੀਂ ਤਿਆਰ ਕੀਤੀ ਹੈ। ਟੂਟੀ ਫਰੂਟੀ ਦੇ ਨਾਲ ਅਸੀਂ ਇਹਨੂੰ ਗਾਰਨਿਸ਼ ਕਰ ਲੈਂਦੇ ਹਾਂ। ਇਹਨੂੰ ਆਈਸਕ੍ਰੀਮ ਨੂੰ ਬੱਚੇ ਵੀ ਬਹੁਤ ਪਸੰਦ ਕਰਦੇ ਤੇ ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਆ ਕਰੋ। ਚਾਕਲੇਟ ਆਈਸਕ੍ਰੀਮ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।